ਜਿਹੜੀ ਹੈ ਨਾ ਜੋਏ ਆਫ ਹੀਅਰਿੰਗ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਜਿੱਥੇ ਬੱਚੇ ਹੀ ਸਾਰੇ ਪਰਫਾਰਮ ਕਰਨਗੇ, ਬੱਚੇ ਹੀ ਕੰਪੇਅਰਿੰਗ ਕਰਨਗੇ, ਬੱਚੇ ਉੱਥੇ ਫੈਂਸੀ ਡਰੈਸ ਕੰਪੀਟੀਸ਼ਨ ਕਰਨਗੇ। ਕੋਕਲੀਅਰ ਇੰਪਲਾਂਟ ਉਹ ਬੱਚਿਆਂ ਨੂੰ ਕੀਤਾ ਜਾਂਦਾ ਹੈ ਜਿਹੜੇ ਬਿਲਕੁਲ ਨਹੀਂ ਸੁਣਦੇ, ਜਿਨ੍ਹਾਂ ਨੂੰ ਜਿਹੜੀ ਕੰਨ ਦੀ ਮਸ਼ੀਨ ਹੁੰਦੀ ਹੈ ਉਹਦੇ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ ਹੁੰਦਾ।
ਤੇ ਸਕਸੈਸ ਰੇਟ ਤੇ ਆਪਾਂ ਹੁਣ ਦੀ ਗੱਲ ਕਰੀਏ, ਕਿੰਨਾ ਕੁ ਚੱਲ ਰਿਹਾ?
ਕੋਕਲੀਅਰ ਇੰਪਲਾਂਟ ਇੱਕ ਬ੍ਰੇਕ ਥਰੂ ਸਰਜਰੀ ਸੀ ਜਿਹੜੀ ਅੱਜ ਤੋਂ 30 ਸਾਲ ਪਹਿਲੇ ਸ਼ੁਰੂ ਹੋਈ ਸੀ, ਅੱਜ ਵੀ ਉਹੀ ਹੈ, ਬਟ ਉਸ ਵਿੱਚ ਐਡਵਾਂਸਮੈਂਟਸ ਬਹੁਤ ਹੋ ਚੁੱਕੀਆਂ। ਟੈਕਨੋਲੋਜੀ ਡੇ ਬਾਏ ਡੇ ਵੱਧ ਰਹੀ ਹੈ, ਉਹਦੇ ਨਾਲ ਜੋ ਹੈ ਬੱਚਿਆਂ ਦੀ ਜਿਹੜੀ ਬੋਲਣ ਦੀ ਸ਼ਕਤੀ ਹੈ, ਉਹਨਾਂ ਦਾ ਬੋਲਣਾ ਉਹ ਜ਼ਿਆਦਾ ਸਾਫ਼ ਹੋ ਰਿਹਾ ਹੈ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲਬਾਤ ਕਰਾਂਗੇ ਕੋਕਲੀਅਰ ਇੰਪਲਾਂਟੇਸ਼ਨ ਬਾਰੇ। ਇਹ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਜਿਹੜੇ ਛੋਟੇ ਬੱਚੇ ਹੁੰਦੇ ਨੇ, ਜਨਮ ਤੋਂ ਹੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਹੀਅਰਿੰਗ ਦੀ ਪ੍ਰੋਬਲਮ ਹੁੰਦੀ ਹੈ, ਸੁਣਾਈ ਨਹੀਂ ਉਹਨਾਂ ਨੂੰ ਦਿੰਦਾ, ਤੇ ਉਸ ਤੋਂ ਬਾਅਦ ਉਹਨਾਂ ਦਾ ਕਿਸ ਤਰ੍ਹਾਂ ਦੇ ਨਾਲ ਟਰੀਟਮੈਂਟ ਕੀਤਾ ਜਾਂਦਾ। ਤੇ ਉਸ ਦੇ ਵਿੱਚ PGI ਨੇ ਪਿਛਲੇ 20 ਸਾਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੀ ਕੀ ਟੈਕਨੋਲੋਜੀ ਦੇ ਸਹਾਰੇ ਨਾਲ ਕਿਵੇਂ ਕਿਵੇਂ ਅਚੀਵਮੈਂਟਸ ਹਾਸਲ ਕੀਤੀਆਂ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਨਾਲ ਨਾਲ ਜਿਹੜੀ ਆਵਾਜ਼ ਹੈ, ਆਵਾਜ਼ ਦਾ ਬਹੁਤ ਵੱਡਾ ਰੋਲ ਹੈ, ਖਾਸ ਤੌਰ ਤੇ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਲਈ, ਚਾਹੇ ਉਹ Politicians ਹੋਣ, ਆਰਟਿਸਟ ਹੋਣ, ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਹੈ ਉਹੀ ਉਹਨਾਂ ਦੀ ਰੋਜ਼ੀ ਰੋਟੀ ਦਾ ਇੱਕ ਮੇਨ ਸਾਧਨ ਹੁੰਦੀ ਹੈ। ਤੇ ਉਸ ਆਵਾਜ਼ ਨੂੰ ਕਾਇਮ ਰੱਖਣ ਦੇ ਲਈ ਕਿਸ ਤਰ੍ਹਾਂ ਦੇ ਥੈਰੇਪੀਜ਼ ਉਹਨਾਂ ਨੂੰ ਲੈਣੀਆਂ ਪੈਂਦੀਆਂ ਨੇ, ਕਿਸ ਤਰ੍ਹਾਂ ਦੇ ਟਰੀਟਮੈਂਟਸ ਲੈਣੇ ਪੈਂਦੇ ਨੇ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ PGI ਦੇ ਡਾਕਟਰ ਸੰਜੇ ਮੁੰਜਾਲ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਜਿਹੜਾ ਇਹ 20 ਸਾਲਾਂ ਦੇ ਵਿੱਚ ਕੋਕਲੀਅਰ ਇੰਪਲਾਂਟੇਸ਼ਨ ਦੇ ਵਿੱਚ PGI ਨੇ ਕੀ ਕੁਝ ਹਾਸਲ ਕਰ ਲਿਆ?
ਇਹ ਕੋਕਲੀਅਰ ਇੰਪਲਾਂਟ ਪ੍ਰੋਗਰਾਮ ਸਾਡੇ PGI 'ਚ 2003 'ਚ ਸਟਾਰਟ ਹੋਇਆ ਸੀ, ਜਦ ਅਸੀਂ ਪਹਿਲਾ ਕੋਕਲੀਅਰ ਇੰਪਲਾਂਟ ਕੀਤਾ। ਅੱਜ ਅਸੀਂ 2024 'ਚ 21 ਸਾਲ ਮਨਾ ਰਹੇ ਹਾਂ। ਅਸੀਂ ਹੁਣ ਤੱਕ 600 ਤੋਂ ਵੀ ਜ਼ਿਆਦਾ ਕੋਕਲੀਅਰ ਇੰਪਲਾਂਟ ਕਰ ਚੁੱਕੇ ਹਾਂ ਔਰ ਕੱਲ੍ਹ ਅਸੀਂ ਉਹ ਸਾਰੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਬੁਲਾ ਰਹੇ ਹਾਂ ਜਿਨ੍ਹਾਂ ਦਾ ਕੋਕਲੀਅਰ ਇੰਪਲਾਂਟ ਕੀਤਾ ਸੀ, ਔਰ ਅਸੀਂ ਉਹਨਾਂ ਦੀ ਜਿਹੜੀ ਹੈ ਨਾ ਜੋਏ ਆਫ ਹੀਅਰਿੰਗ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਜਿੱਥੇ ਬੱਚੇ ਹੀ ਸਾਰੇ ਪਰਫੋਰਮ ਕਰਨਗੇ, ਬੱਚੇ ਹੀ ਕੰਪੇਅਰਿੰਗ ਕਰਨਗੇ, ਬੱਚੇ ਉੱਥੇ ਫੈਂਸੀ ਡਰੈਸ ਕੰਪੀਟੀਸ਼ਨ ਕਰਨਗੇ, ਬੱਚੇ ਸਿੰਗਿੰਗ ਕਰਨਗੇ ਅਤੇ ਡਾਂਸਿੰਗ ਕਰਨਗੇ ਅਤੇ ਕੁਇਜ਼ 'ਚ ਪਾਰਟੀਸਪੇਟ ਕਰਨਗੇ। ਸੋ ਉਹ ਅਸੀਂ ਮਨਾਉਣ ਜਾ ਰਹੇ ਹਾਂ।
ਅੱਛਾ, ਇਹ ਦੇਸੀ ਭਾਸ਼ਾ 'ਚ ਇਹਨੂੰ ਤੁਸੀਂ ਕਿਵੇਂ ਸਮਝਾਓਗੇ? ਆਪਾਂ ਕੋਕਲੀਅਰ ਇੰਪਲਾਂਟ ਦੀ ਗੱਲ ਕਰੀਏ, ਕੀ ਪ੍ਰੋਬਲਮ ਹੁੰਦੀ ਹੈ ਤੇ ਕਿਵੇਂ ਫਿਰ ਸਰਜਰੀ ਕੀਤੀ ਜਾਂਦੀ ਹੈ?
ਕੋਕਲੀਅਰ ਇੰਪਲਾਂਟ ਉਹ ਬੱਚਿਆਂ ਨੂੰ ਕੀਤਾ ਜਾਂਦਾ ਹੈ ਜਿਹੜੇ ਬਿਲਕੁਲ ਨਹੀਂ ਸੁਣਦੇ, ਜਿਨ੍ਹਾਂ ਨੂੰ ਜਿਹੜੀ ਕੰਨ ਦੀ ਮਸ਼ੀਨ ਹੁੰਦੀ ਹੈ ਉਹਦੇ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ ਹੁੰਦਾ, ਅਤੇ ਉਹ ਉਸ ਦਾ ਕੋਕਲੀਅਰ ਇੰਪਲਾਂਟ ਕੀਤਾ ਜਾਂਦਾ ਹੈ। ਕੋਕਲੀਅਰ ਇੰਪਲਾਂਟ ਇੱਕ ਪ੍ਰੋਸੀਜਰ ਹੈ ਜਿਹਦੇ ਵਿੱਚ ਅੱਧਾ ਪੋਰਸ਼ਨ ਸਰਜਰੀ ਕਰਕੇ ਅੰਦਰ ਫਿੱਟ ਕੀਤਾ ਜਾਂਦਾ ਹੈ ਅਤੇ ਅੱਧਾ ਪੋਰਸ਼ਨ ਜਿਹੜਾ ਹੈ ਉਹ ਕੰਨ ਦੇ ਬਾਹਰ ਲਾਇਆ ਜਾਂਦਾ ਹੈ। ਸੋ ਇਹਦੀ ਜਿਹੜੀ ਕੋਸਟ ਹੈ ਉਹ 5, 5.5 ਲੱਖ ਤੋਂ ਸ਼ੁਰੂ ਹੋ ਕੇ 14 ਲੱਖ ਤੱਕ ਜਾਂਦੀ ਹੈ। ਅਤੇ ਜਦ ਅਸੀਂ ਕੋਕਲੀਅਰ ਇੰਪਲਾਂਟ ਕਰਦੇ ਹਾਂ, ਇੱਕ ਟੀਮ ਵਰਕ ਹੈ, ਜਿਹਦੇ ਵਿੱਚ ENT surgeon ਜੋ ਹੈ ਉਹ ਸਰਜਰੀ ਕਰਦਾ ਹੈ ਅਤੇ ਫਿਰ ਜਿਹੜਾ ਆਡੀਓਲੋਜਿਸਟ ਹੈ ਉਹ ਉਹਦੀ ਜਿਹੜਾ ਬਾਹਰ ਵਾਲਾ ਪ੍ਰੋਸੈਸਰ ਹੈਗਾ ਉਹਦੀ ਮੈਪਿੰਗ ਕਰਦਾ, ਉਹਦੀ ਟਿਊਨਿੰਗ ਕਰਦਾ ਅਤੇ ਰੀਹੈਬਿਲਟੇਸ਼ਨਿਸਟ ਜਿਹੜਾ ਉਹਦੀ ਥੈਰੇਪੀ ਕਰਦਾ। ਥੈਰੇਪੀ ਤੋਂ ਬਾਅਦ ਹੀ ਫਿਰ ਬੱਚਾ ਬੋਲਣਾ ਸ਼ੁਰੂ ਕਰਦਾ ਹੈ।
ਠੀਕ ਹੈ। ਤੇ ਇਹ ਸਕਸੈਸ ਰੇਟ ਤੇ ਆਪਾਂ ਹੁਣ ਦੀ ਗੱਲ ਕਰੀਏ, ਕਿੰਨਾ ਕੁ ਚੱਲ ਰਿਹਾ ਹੈਗਾ ਜਿਹੜੇ, ਕਿਉਂਕਿ ਨਵੀਆਂ ਕਾਫੀ ਟੈਕਨੋਲੋਜੀਜ਼ ਆਈਆਂ, ਨਵੇਂ ਇਕਵਿਪਮੈਂਟਸ ਆ ਰਹੇ ਨੇ, ਸੋ ਉਹਨਾਂ ਦੀ ਬਦੌਲਤ ਕਿੰਨਾ ਕੁ ਹੁਣ ਜਿਹੜਾ ਹੈਗਾ ਸਕਸੈਸ ਰੇਟ ਵੱਧ ਚੁੱਕਿਆ?
ਦੇਖੀਏ, ਜਿੱਥੇ ਸਕਸੈਸ ਰੇਟ ਦੀ ਗੱਲ ਹੈ, ਕੋਕਲੀਅਰ ਇੰਪਲਾਂਟ ਇੱਕ ਬ੍ਰੇਕ ਥਰੂ ਸਰਜਰੀ ਸੀ ਜਿਹੜੀ ਅੱਜ ਤੋਂ 30 ਸਾਲ ਪਹਿਲੇ ਸ਼ੁਰੂ ਹੋਈ ਸੀ, ਅੱਜ ਵੀ ਉਹੀ ਹੈ, ਬਟ ਉਸ ਵਿੱਚ ਐਡਵਾਂਸਮੈਂਟਸ ਬਹੁਤ ਹੋ ਚੁੱਕੀਆਂ ਨੇ। ਪਹਿਲੇ ਜਿਹੜਾ ਸੀਗਾ, ਜਦ ਕੋਕਲੀਅਰ ਇੰਪਲਾਂਟ ਕਰਦੇ ਸੀ ਤਾਂ ਉਹਦੇ 'ਚ ਜਿਹੜਾ ਪ੍ਰੋਸੈਸਰ ਸੀਗਾ ਉਹ ਇੱਕ ਪਾਕਟ ਟਾਈਪ ਪ੍ਰੋਸੈਸਰ ਬੋਲਦੇ, ਜਿਹਨੂੰ ਬਾਡੀ ਦੇ ਉੱਤੇ ਲਗਾਇਆ ਜਾਂਦਾ ਸੀ, ਵੱਡਾ ਪ੍ਰੋਸੈਸਰ ਹੁੰਦਾ ਸੀਗਾ। ਅੱਜ ਜਿਹੜਾ ਫਿਰ ਉਸ ਤੋਂ ਬਾਅਦ ਇੱਕ ਕੰਨ ਦੇ ਪਿੱਛੇ ਵਾਲਾ ਪ੍ਰੋਸੈਸਰ ਆਇਆ। ਹੁਣ ਅੱਜ ਕੱਲ੍ਹ ਐਸਾ ਪ੍ਰੋਸੈਸਰ ਹੈ ਜਿਹੜਾ ਸਿੱਧਾ ਸਿਰ 'ਤੇ ਲੱਗਦਾ ਔਰ ਕੋਈ ਵਾਇਰਸ ਨਹੀਂ ਹੁੰਦੀਆਂ, ਉਹ ਹਾਰਡਲੀ ਦਿਖਦਾ ਹੈ, ਵਾਲਾਂ ਦੇ ਅੰਦਰ ਵੀ ਆ ਜਾਂਦਾ। ਅਤੇ ਟੈਕਨੋਲੋਜੀ ਬਹੁਤ ਇਹਦੇ 'ਚ ਪ੍ਰੋਗਰੈਸ ਕੀਤੀ ਹੈ, ਟੈਕਨੋਲੋਜੀ ਡੇ ਬਾਏ ਡੇ ਵੱਧ ਰਹੀ ਹੈ। ਉਹਦੇ ਨਾਲ ਜੋ ਹੈ ਬੱਚਿਆਂ ਦੀ ਜਿਹੜੇ ਬੋਲਣ ਦੀ ਸ਼ਕਤੀ ਹੈ, ਉਹਨਾਂ ਦਾ ਬੋਲਣਾ ਉਹ ਜ਼ਿਆਦਾ ਸਾਫ਼ ਹੋ ਰਿਹਾ ਹੈ। ਔਰ ਦੂਸਰੀ ਗੱਲ ਜਿਹੜੀ ਮੈਂ ਕਹਿਣਾ ਚਾਹਾਂਗਾ ਕਿ ਜਦ ਅਸੀਂ ਪ੍ਰੋਗਰਾਮ ਇੱਥੇ ਸ਼ੁਰੂ ਕੀਤਾ ਸੀ, ਉਸ ਦਿਨ ਸਾਡੇ ਕੋਲ 8 ਤੋਂ 10 ਸਾਲ ਦੇ ਬੱਚੇ ਆਇਆ ਕਰਦੇ ਸੀ, ਕਿਉਂਕਿ ਉਸ ਟਾਈਮ ਅਵੇਅਰਨੈਸ ਨਹੀਂ ਸੀ। ਹੁਣ ਅਵੇਅਰਨੈਸ ਹੋ ਗਈ ਹੈ, ਅੱਜ ਅਸੀਂ 1 ਸਾਲ ਦੇ ਬੱਚੇ ਦਾ ਵੀ ਕੋਕਲੀਅਰ ਇੰਪਲਾਂਟ ਕਰਦੇ ਹਾਂ। ਸੋ ਮੋਸਟਲੀ 2 ਜਾਂ 3 ਸਾਲ ਵਾਲੇ ਬੱਚੇ ਮੈਕਸੀਮਮ ਸਾਡੇ ਕੋਲ ਆ ਰਹੇ ਹੈ। ਔਰ ਜਦ 2 ਸਾਲ ਦੇ ਬੱਚੇ ਨੂੰ ਜਾਂ 1 ਸਾਲ ਦੇ ਬੱਚੇ ਨੂੰ ਇੰਪਲਾਂਟ ਕੀਤਾ ਜਾਂਦਾ ਹੈ, ਜਦ ਤੱਕ ਉਹ ਸਕੂਲ ਜਾਂਦਾ ਹੈ, ਉਹ ਆਲਮੋਸਟ ਨਾਰਮਲ ਹੀਅਰਿੰਗ ਬੱਚਿਆਂ ਵਾਂਗਰ ਹੁੰਦਾ ਔਰ ਉਹ ਇੱਕ ਨਾਰਮਲ ਸਕੂਲ 'ਚ ਜਾਣਾ ਸ਼ੁਰੂ ਕਰ ਦਿੰਦਾ। ਸੋ ਇਹ ਐਡਵਾਂਸਮੈਂਟ ਹੋਈ ਹੈ।
ਠੀਕ ਹੈ ਜੀ। ਡਾਕਟਰ ਸਾਹਿਬ, ਇੱਕ ਆਪਾਂ ਇਹਦੇ ਨਾਲ ਹੀ, ਕਿਉਂਕਿ ਤੁਹਾਡੇ ਕੋਲੇ ਬਹੁਤ ਸਾਰੇ ਆਉਂਦੇ ਨੇ ਜਿਹੜੇ ਪ੍ਰੋਫੈਸ਼ਨਲਸ ਨੇ ਜਾਂ ਉਹ ਲੋਕ ਜਿਨ੍ਹਾਂ ਦੀ ਆਵਾਜ਼ ਦੀ ਦਿੱਕਤ ਆ ਜਾਂਦੀ ਜ਼ਿਆਦਾ ਬੋਲ ਕੇ, ਲਾਊਡ ਬੋਲ ਕੇ, ਜਾਂ ਜਿਹੜੇ ਲਗਾਤਾਰ ਬੋਲਦੇ ਰਹਿੰਦੇ ਨੇ। ਇਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਹੁਣ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ, ਬਹੁਤ ਸਾਰੇ Politicians ਸਪੀਚਿਸ ਦਿੰਦੇ ਨੇ, ਉਹਨਾਂ ਨੂੰ ਫਿਰ ਉਸ ਤੋਂ ਬਾਅਦ ਬੋਲ ਬੋਲ ਕੇ ਤਕਲੀਫ ਹੁੰਦੀ ਹੈ, ਫਿਰ ਉਹ ਦੇਣੀ ਵੀ ਰੋਜ਼ ਹੈ ਸਪੀਚ, ਅਤੇ ਉਹ ਕਿਵੇਂ ਉਸ ਨੂੰ ਬਰਕਰਾਰ ਰੱਖਣ ਦੇ ਲਈ ਕਿਸ ਤਰ੍ਹਾਂ ਦੀ ਟਰੀਟਮੈਂਟ ਤੁਹਾਡੇ ਤੋਂ ਲੈਂਦੇ ਆ, ਤੁਸੀਂ ਕਿਵੇਂ ਕੀ ਐਡਵਾਈਸ ਕਰਦੇ ਹੋ ਅਤੇ ਕਿਹੜੇ ਕਿਹੜੇ ਲੋਕ ਆਉਂਦੇ ਆ?
ਦੇਖੋ, ਸਾਡੇ ਕੋਲ ਜਿਹੜੇ ਪ੍ਰੋਫੈਸ਼ਨਲ ਵੋਇਸ ਯੂਜ਼ਰਸ ਹੁੰਦੇ ਆ, ਜਿੱਦਾਂ Politicians ਹੋ ਗਏ, ਟੀਚਰਸ ਹੋ ਗਏ, Singers ਹੋ ਗਏ, ਹੌਕਰਸ ਹੋ ਗਏ, ਇਹਨਾਂ ਨੂੰ ਸਾਰਿਆਂ ਨੂੰ ਅਸੀਂ professional voice singers, professional voice users ਕਹਿੰਦੇ ਹਾਂ, ਕਿਉਂਕਿ ਇਹ ਆਪਣੇ ਪ੍ਰੋਫੈਸ਼ਨ ਲਈ ਇਹਨਾਂ ਨੂੰ ਵੋਇਸ ਬਹੁਤ ਜ਼ਰੂਰੀ ਹੈ। ਸੋ ਹੁਣ ਜਿੱਦਾਂ ਤੁਸੀਂ ਕਿਹਾ ਕਿ ਇਹ ਇੱਕ ਟਾਈਮ ਇਲੈਕਸ਼ਨ ਦਾ ਟਾਈਮ ਹੈ, ਸੋ ਇਹ ਟਾਈਮ ਉਹ ਹੈ ਕਿ ਜਿੱਥੇ ਲੰਬੀ ਸਪੀਚਿਸ ਦੇਣੀਆਂ Politicians ਨੇ। ਸੋ ਜਦ ਅਸੀਂ ਕੰਟੀਨਿਊਸਲੀ ਬੋਲਦੇ ਹਾਂ ਔਰ ਲਾਊਡਲੀ ਬੋਲਦੇ ਹਾਂ, ਤਾਂ ਸਾਡੀ ਉਸ ਟਾਈਮ ਵੋਕਲ ਕੋਰਡਸ ਦੇ ਉੱਤੇ ਬਹੁਤ ਜ਼ਿਆਦਾ ਸਟ੍ਰੇਨ ਪੈਂਦਾ ਹੈ। ਜਦ ਵੋਕਲ ਕੋਰਡਸ 'ਤੇ ਸਟ੍ਰੇਨ ਪੈਂਦਾ ਤਾਂ ਉੱਥੇ ਉਹ ਆਪਸ 'ਚ ਵਿਗਰਸਲੀ ਸਟ੍ਰਾਈਕ ਕਰਦੀਆਂ। ਦੋ ਵੋਕਲ ਕੋਰਡਸ ਹੁੰਦੇ, ਉਹ ਆਪਸ 'ਚ ਵਿਗਰਸਲੀ ਸਟ੍ਰਾਈਕ ਕਰਦੇ। ਜਦੋਂ ਸਟ੍ਰਾਈਕ ਕਰਦੇ, ਉੱਥੇ ਨੋਡਿਊਲਸ ਬਣ ਜਾਂਦੇ। ਉਹ ਜਦ ਨੋਡਿਊਲਸ ਬਣ ਜਾਂਦੇ, ਫਿਰ ਸਾਡੀ ਆਵਾਜ਼ ਜਿਹੜੀ ਹੈ ਨਾ ਉਹ ਕਾਫੀ ਭਾਰੀ ਹੋ ਜਾਂਦੀ ਹੈ।
ਔਰ ਉਹ ਜੇ ਅਸੀਂ ਉਸੀ ਭਾਰੀ ਆਵਾਜ਼ ਕੰਟੀਨਿਊਸਲੀ ਬੋਲਦੇ ਰਹਾਂਗੇ ਤਾਂ ਉਹ ਆਵਾਜ਼ ਕਈ ਵਾਰ ਬੰਦ ਵੀ ਹੋ ਸਕਦੀ ਹੈ। ਜਦ ਬੰਦ ਹੋ ਜਾਂਦੀ ਹੈ, ਨੋਡਿਊਲਸ ਵੱਡੇ ਹੋ ਜਾਂਦੇ ਆ, ਫਿਰ ਉਹ ਸਰਜੀਕਲੀ ਰਿਮੂਵ ਕਰਨੇ ਪੈਂਦੇ ਆ। ਇਸ ਕਰਕੇ ਅਗਰ ਉਹਦਾ ਟਰੀਟਮੈਂਟ ਸ਼ੁਰੂ 'ਚ ਕਰ ਲਿਆ ਜਾਏ, ਜਦ ਕਿ ਨੋਡਿਊਲਸ ਨਹੀਂ ਹੋਏ ਜਾਂ ਨੋਡਿਊਲ ਹਾਲੇ ਬਿਲਕੁਲ ਛੋਟੇ ਹੈ, ਸੋ ਉਹਦਾ ਫਾਇਦਾ ਜ਼ਿਆਦਾ ਹੁੰਦਾ ਹੈ। ਸੋ ਇਸ ਕਰਕੇ ਉਸ 'ਚ ਵੋਇਸ ਥੈਰੇਪੀ ਬਹੁਤ ਕੰਮ ਆਉਂਦੀ ਹੈ। ਵੋਇਸ ਥੈਰੇਪੀ 'ਚ ਅਸੀਂ ਡਿਫਰੈਂਟ ਟੈਕਨੀਕਸ ਦੱਸਦੇ ਹਾਂ ਉਹਨਾਂ ਨੂੰ ਕਿ ਜਦੋਂ ਬੋਲਣਗੇ ਤਾਂ ਜ਼ਿਆਦਾ ਐਫਰਟ ਨਾ ਲਗਾਉਣ, ਠੀਕ ਹੈ। ਸੋ there are ਕਈ ਡਰਿਲਿੰਗ ਐਕਸਰਸਾਈਜ਼ਿਸ ਹੁੰਦੀਆਂ, ਉਹ ਯੂਜ਼ ਕਰਦੇ ਹੈ। ਸੋ ਵੋਕਲ ਹਾਈਜੀਨ ਬਾਰੇ ਦੱਸੀਦਾ ਹੈ ਕਿ ਵੀ ਆਪਣੀ ਆਵਾਜ਼ ਨੂੰ ਆਪਣੀ ਤੋਂ ਕਿੱਦਾਂ ਹਾਈਜੈਨਿਕਲੀ ਠੀਕ ਰੱਖਿਆ ਜਾ ਸਕਦਾ, ਤਾਂ ਕਿ ਅਗਰ ਉਹ ਲਗਾਤਾਰ ਬੋਲਣ ਤਾਂ ਵੀ ਉਹਨਾਂ ਦੀ ਆਵਾਜ਼ ਉਨੀ ਖਰਾਬ ਨਾ ਹੋਏ। ਸੋ ਅਸੀਂ ਵੋਕਲ ਹਾਈਜੀਨ ਪਲੱਸ ਐਕਸਰਸਾਈਜ਼ਿਸ 'ਤੇ ਜ਼ਿਆਦਾ ਜ਼ੋਰ ਦੇਈਦਾ, ਸੋ ਤਾਂ ਕਿ ਜਿਹੜੇ ਪ੍ਰੋਫੈਸ਼ਨਲ ਵੋਇਸ ਯੂਜ਼ਰ ਹੈ, ਆਪਣੇ ਪ੍ਰੋਫੈਸ਼ਨ ਦੇ ਵਿੱਚ ਜਿਹਨਾਂ ਦਾ ਵੋਇਸ ਦਾ ਯੂਸੇਜ ਹੈ, ਉਹ ਆਪਟੀਮਮ ਕਰ ਸਕਣ।
ਅੱਛਾ, ਇਹਦੇ 'ਚ ਜਿਹੜੇ ਸਿੰਗਰਾਂ ਦੀ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਗਾਉਣਾ ਹੁੰਦਾ, ਬੜਾ ਉੱਚੇ ਉੱਚੇ ਸੁਰ ਲਾਉਂਦੇ ਨੇ, ਉਹਨਾਂ ਦੇ ਕੇਸ 'ਚ ਫਿਰ ਕੀ ਡਿਫਰੈਂਟ ਹੁੰਦਾ ਹੈ? ਉਹਨਾਂ ਜਿਹੜੀ ਉਹਨਾਂ ਨੂੰ ਟਰੀਟਮੈਂਟ ਦੱਸਦੇ ਹੋ, ਥੈਰੇਪੀਜ਼ ਦੱਸਦੇ ਹੋ?
ਅਸੀਂ ਜਿਹੜੀਆਂ ਵੋਇਸ ਥੈਰੇਪੀ ਟੈਕਨੀਕਸ ਹੈਗੀਆਂ, ਇੱਕ ਪ੍ਰੋਫੈਸ਼ਨਲ ਵੋਇਸ ਯੂਜ਼ਰ ਵਾਸਤੇ ਔਰ ਇੱਕ ਪ੍ਰੋਫੈਸ਼ਨਲ Singers ਵਾਸਤੇ, ਉਹ ਇੰਟਾਇਰਲੀ ਡਿਫਰੈਂਟ ਹੈ, because ਜਿਹੜੇ ਪ੍ਰੋਫੈਸ਼ਨਲ ਵੋਇਸ Singers ਹੈਗੇ ਆ, ਉਹਨਾਂ ਦੀ ਜਿਹੜੀ ਰੇਂਜ ਹੈ ਆਫ ਸਪੀਕਿੰਗ, ਉਹ ਕਾਫੀ ਜ਼ਿਆਦਾ ਹੈ। ਹੁਣ ਹੁੰਦਾ ਕੀ ਹੈ ਕਿ ਜਦ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਦੀ ਉਹ ਜਿਹੜੀ ਵੋਕਲ ਰੇਂਜ ਹੈ, ਉਹ ਘੱਟ ਜਾਂਦੀ ਹੈ। ਸੋ ਸਾਨੂੰ ਵੋਕਲ ਰੇਂਜ 'ਤੇ ਕੰਮ ਕਰਨਾ ਪੈਂਦਾ, because ਉਹਨਾਂ ਨੇ low range, low volume, low pitch 'ਚ ਵੀ ਗਾਣਾ ਅਤੇ ਹਾਈ ਰੇਂਜ 'ਚ ਵੀ ਜਾ ਕੇ ਗਾਣਾ ਹੈ। ਸੋ ਉਹਨਾਂ ਦੀ ਥੈਰੇਪੀ ਟੈਕਨੀਕਸ ਥੋੜ੍ਹੀਆਂ ਡਿਫਰੈਂਟ ਹੁੰਦੀਆਂ ਐਜ਼ ਕੰਪੇਅਰ ਟੂ ਜਿਹੜੇ ਦੂਸਰੇ ਪ੍ਰੋਫੈਸ਼ਨਲ ਵੋਇਸ ਯੂਜ਼ਰਸ ਹੈ, like teachers and the politicians. So therapy techniques different ਹੁੰਦੀਆਂ।
ਕਈਆਂ ਨੂੰ ਡਾਕਟਰ ਸਾਹਿਬ ਵੈਸੇ ਵੀ ਪ੍ਰੋਬਲਮ ਹੁੰਦੀ ਹੈ, ਚਾਹੇ ਸਟੈਮਰਿੰਗ ਦੀ ਹੋਵੇ, ਹਕਲਾਉਂਦੇ ਨੇ, ਜਾਂ ਵੈਸੇ ਕਿਸੇ ਕੋਈ ਕੋਈ ਵਰਡ ਗਲਤ ਬੋਲਦੇ ਹੁੰਦੇ ਨੇ, ਉਹ ਵੀ ਪੋਸੀਬਿਲਿਟੀ ਹੁੰਦੀ ਵੀ ਉਹ ਵੀ ਠੀਕ ਹੋ ਜਾਂਦੇ ਅਗਰ ਪ੍ਰੋਪਰ ਤੁਹਾਡੇ ਕੋਲੇ ਆਉਣ ਤੇ ਤੁਹਾਡੀਆਂ ਕਹੀਆਂ ਗੱਲਾਂ ਮੰਨਣ ਉਹ?
ਹਾਂਜੀ, ਸਾਡੇ ਕੋਲ ਹਰ ਤਰ੍ਹਾਂ ਦੇ ਬੱਚੇ, ਜਿੱਦਾਂ ਜਿਹੜੇ ਗਲਤ ਬੋਲਦੇ ਹੈ, ਜਿਹਨੂੰ ਕਹਿੰਦੇ ਸੀ ਤੁਤਲਾਣਾ, ਜਾਂ ਜਿਹੜੇ ਸਟੈਮਰਿੰਗ ਜਾਂ ਥਥਲਾਣਾ ਪੰਜਾਬੀ 'ਚ ਅਸੀਂ ਬੋਲਦੇ ਹਾਂ, ਉਹ ਸਾਰੇ ਜਿਹੜੀਆਂ ਸਪੀਚ ਡਿਸਆਰਡਰਸ ਹੈਗੇ ਆ, ਇਹ ਕਿਉਰੇਬਲ ਹੈਗੇ ਆ। ਇਹਨਾਂ ਜੇ ਉਹਨਾਂ ਦਾ ਟਾਈਮਲੀ ਅਸੀਂ ਇਲਾਜ ਕੀਤੇ ਜਾਏ, ਠੀਕ ਹੈ, ਉਹ ਬਿਲਕੁਲ ਠੀਕ ਹੋ ਸਕਦੇ ਆ, ਠੀਕ ਹੈ। ਸਾਡੇ ਕੋਲ ਬਹੁਤ ਬੱਚੇ ਆਉਂਦੇ ਆ ਜਿਹੜੇ 5 ਤੋਂ 7 ਸਾਲ ਦੀ ਉਮਰ ਦੇ ਆ, ਜਿਹੜੇ ਗਲਤ ਬੋਲਦੇ ਆ ਵਰਡਸ, ਜਿੱਦਾਂ ਮੰਨ ਲਓ ਕਾਲਾ ਨੂੰ ਤਾਲਾ ਬੋਲ ਦਿੱਤਾ, ਉਹ ਇੱਕ ਐਸੀ ਚੀਜ਼ ਹੈ ਜੋ ਬੜੀ ਆਰਾਮ ਨਾਲ ਠੀਕ ਹੋ ਜਾਂਦੀ ਹੈ। ਸਿਮਿਲਰਲੀ ਜਿਹੜੇ ਬੱਚੇ ਹਕਲਾਉਂਦੇ ਆ, ਜੇ ਛੋਟੀ ਏਜ 'ਚ ਅਸੀਂ ਉਹਨੂੰ ਲੈ ਆਈਏ, ਤੁਸੀਂ ਸਾਡੇ ਕੋਲ ਲੈ ਆਉਣ, ਅਤੇ ਬਾਈ ਦਾ ਟਾਈਮ ਉਹ ਸਕੂਲ ਜਾਂਦੇ ਆ, ਉਹਨਾਂ ਦੀ ਸਟੈਮਰਿੰਗ ਆਲਮੋਸਟ ਨੀਅਰਲੀ ਠੀਕ ਹੋ ਜਾਂਦੀ ਹੈ। ਪ੍ਰੋਬਲਮ ਤਾਂ ਹੀ ਆਉਂਦੀ ਹੈ ਜੇ ਉਹਨਾਂ ਨੂੰ ਜਾ ਕੇ ਅਡਲਟਹੁੱਡ 'ਚ ਲੈ ਕੇ ਆਓ, ਜਾਂ ਵਿਆਹ ਦੇ ਟਾਈਮ 'ਤੇ ਲੋਕ ਲੈ ਕੇ ਆਉਂਦੇ ਕਿ ਹੁਣ ਬੱਚਾ ਹੁਣ ਵੱਡਾ ਹੋ ਗਿਆ, ਹੁਣ ਇਹਦੀ ਵਿਆਹ ਦੀ ਉਮਰ ਹੈ ਤਾਂ ਹੁਣ ਠੀਕ ਕਰੀਏ। ਉਸ ਏਜ 'ਚ ਜਾ ਕੇ ਫਿਰ ਉਨੀ ਇੰਪਰੂਵਮੈਂਟ ਹੁੰਦੀ। ਇੰਪਰੂਵਮੈਂਟ ਤਦ ਵੀ ਹੋਏਗੀ, ਬਟ ਉਹ ਉਨੀ ਨਹੀਂ ਹੋਏਗੀ ਜਿਹੜੀ ਬਚਪਨ 'ਚ ਜੇ ਅਸੀਂ ਅਰਲੀ ਆਈਡੈਂਟੀਫਾਈ ਕਰ ਲਈਏ ਅਤੇ ਅਸੀਂ ਅਰਲੀ ਇੰਟਰਵੀਨ ਕਰ ਲਈਏ ਤਾਂ ਉਹਦੇ ਰਿਜ਼ਲਟਸ ਬਹੁਤ ਅੱਛੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਕਾਫੀ ਜਿਹੜੀਆਂ ਗੱਲਾਂ ਨੇ, ਜਿਹੜੀਆਂ ਹੀਅਰਿੰਗ ਦੇ ਨਾਲ ਜੁੜੀਆਂ ਹੋਈਆਂ ਜਾਂ ਸਪੀਚ ਦੇ ਨਾਲ, ਵੋਇਸ ਦੇ ਨਾਲ ਜੁੜੀਆਂ ਹੋਈਆਂ, ਸੋ ਉਹਨੂੰ ਉਸ ਦਾ ਕਿਵੇਂ ਟਰੀਟਮੈਂਟ ਕੀਤਾ ਜਾਂਦਾ। ਖਾਸ ਤੌਰ ਤੇ PGI Chandigarh ਦੀ ਗੱਲ ਕਰੀਏ ਤਾਂ ਐਡਵਾਂਸਮੈਂਟਸ ਕੀ ਕੀ ਹੋ ਰਹੀਆਂ ਨੇ ਤੇ ਕਿਵੇਂ ਕਿਵੇਂ ਜਿਹੜਾ ਹੈਗਾ ਉਹ ਲੋਕਾਂ ਦਾ ਇਲਾਜ ਹੋ ਰਿਹਾ, ਉਸ ਬਾਰੇ ਗੱਲਬਾਤ ਅਸੀਂ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.